ਉੱਤਰਾਖੰਡ ਵਿੱਚ ਕੁਦਰਤ ਦੀ ਆਫਤ ਨਾਲ ਹੋਈ ਤਬਾਹੀ ਦੇ ਪੀੜਤਾਂ ਦੀ ਸਹਾਇਤਾ ਲਈ ਬਠਿੰਡਾ ਪੁਲਿਸ ਨੇ ਵੀ ਉਪਰਾਲਾ ਕੀਤਾ ਹੈ। ਬਠਿੰਡਾ ਦੇ ਕਰੀਬ 2700 ਪੁਲਿਸ ਮੁਲਾਜ਼ਮਾਂ ਨੇ ਆਪਣੇ ਇੱਕ ਦਿਨ ਦੀ ਤਨਖਾਹ ਮੁੱਖ ਮੰਤਰੀ ਰਾਹਤ ਫੰਡ ਵਿੱਚ ਪਾਉਣ ਦਾ ਐਲਾਨ ਕੀਤਾ ਹੈ। ਇਹਨਾਂ ਮੁਲਾਜ਼ਮਾਂ ਦੀ ਇੱਕ ਦਿਨ ਦੀ ਤਨਖਾਹ ਕਰੀਬ 24 ਲੱਖ ਰੁਪਏ ਦੇ ਨੇੜੇ ਹੈ। ਬਠਿੰਡਾ ਦੇ ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਹੈ ਕਿ ਬਠਿੰਡਾ ਪੁਲਿਸ ਵੱਲੋਂ ਪੀੜਤਾਂ ਲਈ ਹੋਰ ਵੀ ਉਪਰਾਲੇ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਸੰਗਰੂਰ ਵਿਖੇ 2300 ਤੋਂ ਜ਼ਿਆਦਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਮੁਲਾਜ਼ਮਾਂ ਨੇ ਵੀ ਉੱਤਰਾਖੰਡ ਵਿੱਚ ਫਸੇ ਲੋਕਾਂ ਦੀ ਮਦਦ ਲਈ ਆਪਣੀ ਇੱਕ ਦਿਨ ਦੀ ਤਨਖਾਹ ਦੇਣ ਦਾ ਫੈਸਲਾ ਕੀਤਾ ਹੈ।
ਬਠਿੰਡਾ ਪੁਲਿਸ ਨੂੰ ਬੇਹੱਦ ਦੁੱਖ ਹੈ ਜੋ ਉੱਤਰਾਖੰਡ ਦੇ ਵਿੱਚ ਹੜ੍ਹ ਆਏ ਨੇ ਔਰ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜਾਨੀ ਔਰ ਮਾਲੀ ਨੁਕਸਾਨ ਹੋਇਆ ਹੈ। ਇਹ ਇੱਕ ਨੈਸ਼ਨਲ ਡਿਜ਼ਾਸਟਰ ਹੈ ਔਰ ਇਹਦੇ ਵਿੱਚ ਅਸੀਂ ਸਾਰੇ ਉਹਨਾਂ ਦੇ ਨਾਲ ਖੜ੍ਹੇ ਹਾਂ ਤਾਂ ਕਿ ਉਹਨਾਂ ਦੀ ਮਦਦ ਕੀਤੀ ਜਾ ਸਕੇ। ਇਸ ਸੰਬੰਧ ਦੇ ਵਿੱਚ ਅੱਜ ਇੱਕ ਸਹਾਇਤਾ ਕੇਂਦਰ ਵੀ ਖੋਲ੍ਹਿਆ ਗਿਆ ਹੈਗਾ ਬੱਸ ਸਟੈਂਡ ਦੇ ਵਿੱਚ, ਜਿਹਦੇ ਵਿੱਚ ਡੀਐਸਪੀ ਹੈੱਡਕੁਆਟਰ, ਡੀਟੀਓ ਬਠਿੰਡਾ ਦੇ ਨਾਲ ਮਿਲ ਕੇ ਜਿਹੜੇ ਯਾਤਰੂ ਉੱਧਰੋਂ ਆ ਰਹੇ ਨੇ, ਉਹਨਾਂ ਨੂੰ ਉਹਨਾਂ ਦੇ ਘਰ ਪਹੁੰਚਾਉਣ ਤੱਕ ਮਦਦ ਕਰਨਗੇ। ਔਰ ਇਹਦੇ ਵਿੱਚ ਬਠਿੰਡਾ ਪੁਲਿਸ ਦੇ ਹਰ ਰੈਂਕ, ਕਾਂਸਟੇਬਲ ਤੋਂ ਲੈ ਕੇ ਐਸਐਸਪੀ ਤੱਕ, ਸਾਰਿਆਂ ਨੇ ਇਹ ਇੱਕ ਵਲੰਟੀਅਰ ਫੈਸਲਾ ਕੀਤਾ ਹੈ ਕਿ ਇੱਕ ਇੱਕ ਦਿਨ ਦੀ ਤਨਖਾਹ ਜਿਹੜੀ ਹੈ ਉਹ ਅਸੀਂ ਇਹਨਾਂ ਦੇ ਰਿਲੀਫ ਫੰਡ ਵਾਸਤੇ ਦੇਵਾਂਗੇ, ਤਾਂ ਕਿ ਅਸੀਂ ਆਪਣਾ ਸਹਿਯੋਗ ਇਹਨਾਂ ਨੂੰ ਮੁੜ ਕੇ ਖੜ੍ਹਾ ਕਰਨ ਵਾਸਤੇ ਅਸੀਂ ਦੇ ਸਕੀਏ। ਇਹ ਤਕਰੀਬਨ 2700 ਮੁਲਾਜ਼ਮ ਹੈ ਸਾਡੇ ਕੋਲ ਔਰ ਤਕਰੀਬਨ 24 ਲੱਖ ਰੁਪਇਆ ਇਹ ਰਾਸ਼ੀ ਬਣ ਜਾਂਦੀ ਹੈ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।